ਦੇਖੋ ਵੀਰੇ, ਮ, ਰੇਹ ਪੈਂਦਾ ਹੈ ਮੁਰਗੀਆਂ ਦਾ।
ਹਾਂ ਬਾਈ, ਏਦਾਂ ਪੈਂਦਾ ਰੇ ਏਦਾਂ।
ਦੇਖੋ ਜੀ, ਬਾਈਆਂ ਤੋਂ ਪੁੱਛਦੇ ਹੋ ਵੀ ਕਿਵੇਂ ਲੰਘਦਾ ਤੁਹਾਡਾ ਦਿਨ ਪੂਰਾ। ਦੁਪਹਿਰ, ਸਿਖਰ ਦੁਪਹਿਰ ਤੇ ਹੀ ਬੰਦੇ ਪਾ ਰਹੇ ਨੇ।
ਡਬਲ ਟਰਾਲੀ ਆ ਵੀਰੇ, ਡਬਲ ਟਰਾਲੀ।
ਲੈਂਦੀਆਂ ਲੈਂਦੀਆਂ ਨੇ ਦੋ ਟਰਾਲੀਆਂ ਬਾਈ, ਜਿਹਨੇ ਪਾਇਆ ਹੋਊਗਾ ਉਹਨੂੰ ਪਤਾ ਹੋਊਗਾ। ਇੱਕ ਵੀ ਗੰਦ ਚੜਦਾ ਨੱਕ ਨੂੰ ਯਾਰ ਬਾਈ, ਖੜਿਆ ਨਹੀਂ ਜਾਂਦਾ।
ਉਹ ਥੋੜਾ ਦੇਖੋ ਓਏ, ਆਪਦੇ ਆਪ ਹੀ ਆਉਂਦੀ
ਬਈ ਦੇਖ ਜਿਵੇਂ ਆਹ ਮਸਾ ਲੈ ਰਹੀ ਹੈ, ਬਿੱਡਾ ਹੀ ਟਰਾਲੀ ਕਿਵੇਂ ਲੈਂਦੀ ਹੋਊਗੀ। ਆਪਾਂ ਨੇ ਬਈ ਤੀਹ ਇਕੱਤੀ ਕਿੱਲਿਆਂ 'ਚ ਪਾਤਾ ਪਾਤਾ ਅੱਜ ਰੇ, ਦੋ ਦਿਨਾਂ 'ਚ ਪਿਆ ਆਪਾਂ ਨੂੰ। ਆਪਾਂ ਲੈ ਕੇ ਆਉਣਾ ਬੜਬਰ ਤੋਂ ਲੈ ਕੇ ਆਉਣਾ ਰੇ। ਪਚਾਸੀ ਸੌ 'ਚ ਦੋ ਟਰਾਲੀਆਂ ਭਰ ਜਾਂਦੀਆਂ ਨੇ ਬਿੱਡ ਵਾਲੀਆਂ।
ਅਮਰੀਕ ਦੇ ਪਾਰ ਕਾ ਕਿਤਰੀਆਂ ਦਾ ਕਰਾਓ।
ਅਮਰੀਕ ਦੇ ਕ੍ਰਾਸ ਪਾਰਕ ਹੈ ਬਾਈ, ਪੂਰੇ ਦੁਪਹਿਰ ਚੱਲ ਰਿਹਾ ਹੈ। ਦੁਪਹਿਰੇ ਬਾਹਰ ਹੀ ਨਿਕਲਦੀ ਸੀ ਰੋਟੀ ਖਾਣ ਵੇਲੇ, ਚੁੱਪੋ ਚੁੱਪ, ਹੱਥ ਨੇ ਹੀ ਨਿਕਲਦੀ ਹੈ ਆਵਾਜ਼।
ਉਹ ਦਾ ਕਰਾਉ ਨਹੀਂ ਹੁੰਦਾ, ਕਿਤਰੀਆਂ ਚੱਲ ਓਏ, ਆ ਸੀ ਤੀਰੀਆਂ।